ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਆਪਣੀ ਇੱਥੇ ਸ਼ੁਰੂ ਕਰਦਾ ਕਿ ਮੇਰੇ ਨਾਲ ਖੱਬੇ ਹੱਥ ਜਿਹੜੇ ਸੱਜਣ ਬੈਠੇ ਆ ਤੁਹਾਡੇ ਪਿੰਡ ਦੇ ਆ, ਇਹ ਬਾਹਰਲੇ ਮੁਲਕ ਨੂੰ ਗਏ ਹੋਏ ਆ, ਤੇ ਮੈਂ ਗੱਲ ਹੁਣ ਵੀ ਇਹੀ ਕਰ ਰਿਹਾ ਸੀ ਕਿ ਕੀ ਪੰਜਾਬ ਦੀਆਂ ਜੜ੍ਹਾਂ ਜਿਉਂਦੀਆਂ ਰਹਿਣਗੀਆਂ, ਹਰੀਆਂ ਰਹਿਣਗੀਆਂ? ਬਹੁਤ ਵੱਡਾ ਸਵਾਲ ਹੈ। ਵਾਰ-ਵਾਰ ਇੱਕੋ ਹੀ ਗੱਲ ਦਿਮਾਗ 'ਚ ਆਉਂਦੀ ਹੈ ਵੀ ਜੇ ਅਸੀਂ ਇਸ ਤਰ੍ਹਾਂ ਮੁਨਕਰ ਹੋ ਗਏ, ਅਸੀਂ ਹਰ ਪਾਸਿਓਂ ਮੁਨਕਰ ਹੋ ਰਹੇ ਹਾਂ, ਨਾ ਅਸੀਂ ਆਪਣੀ ਬੋਲੀ ਸਾਂਭ ਰਹੇ ਹਾਂ, ਨਾ ਆਪਣਾ ਵਿਰਸਾ, ਨਾ ਆਪਣਾ ਇਤਿਹਾਸ, ਨਾ ਆਪਣੀ ਧਰਤੀ, ਨਾ ਆਪਣੇ ਪਾਣੀ। ਮੈਂ ਪਿਛਲੇ ਪਿੰਡ ਤੁਪਕਾਰ ਸਿੰਘ ਵਾਲੇ ਤੋਂ ਆਇਆ। ਅੱਠਵੀਂ 'ਚ ਪੜ੍ਹਦਾ ਜਵਾਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਕੂਲ ਹੈ। ਅੱਠਵੀਂ 'ਚ ਪੜ੍ਹਦੇ ਜਵਾਕ ਨੂੰ ਮੈਂ ਪੁੱਛਿਆ, ਮੈਂ ਕਿਹਾ ਉਨਾਨਵੇਂ ਕਿੰਨੇ ਹੁੰਦੇ ਆ? ਕਹਿੰਦਾ ਪਤਾ। ਹੁਣ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਦੇ ਬੱਚੇ ਨੂੰ ਅੱਠਵੀਂ 'ਚ ਪੜ੍ਹਦੇ ਨੂੰ ਏਕਾ ਦੂਆ ਨਹੀਂ ਆਉਂਦਾ, ਪਹਾੜੇ ਨਹੀਂ ਆਉਂਦੇ, ਤਾਂ ਅਸੀਂ ਕਿੱਥੋਂ ਉਮੀਦ ਕਰ ਲਾਂਗੇ ਕਿ ਅਸੀਂ ਆਉਣ ਵਾਲੇ ਸਮੇਂ ਜਿਉਂਦੇ ਰਵਾਂਗੇ? ਤੁਸੀਂ ਦੱਸ ਦਿਓ ਮੈਨੂੰ ਗੁਲਾਬਗੜ੍ਹ ਵਾਲੇ ਵੀ ਕਿੰਨੇ, ਕੇਰਲਾ ਤੋਂ ਲੈ ਕੇ ਤਾਮਿਲਨਾਡੂ, ਕਰਨਾਟਕਾ, ਆਂਧਰਾ, ਤੇਲੰਗਾਨਾ, ਬੰਗਾਲ, ਛੇ ਸੂਬਿਆਂ 'ਚ ਮੈਂ ਜਾ ਕੇ ਆਇਆ। ਮੇਰੀਆਂ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਮੈਨੂੰ ਉਹਨਾਂ ਦੇ ਕਿਸੇ ਬੋਰਡ ਦੇ ਦਫ਼ਤਰ ਦੇ ਬੋਰਡ ਦੇ ਉੱਤੇ, ਕਿਸੇ ਸੜਕ ਦੇ ਬੋਰਡ ਦੇ ਉੱਤੇ, ਕਿਸੇ ਕਚਹਿਰੀ 'ਚ, ਕਿਸੇ ਬੈਂਕ 'ਚ ਇੱਕ ਵੀ ਅੱਖਰ ਕਿਸੇ ਹੋਰ ਬੋਲੀ ਦਾ ਨਹੀਂ ਮਿਲਿਆ। ਬੰਗਾਲੀਆਂ ਦੀ ਆਪਣੀ ਬੰਗਲਾ ਬੋਲੀ ਹੈ, ਤਾਮਿਲਨਾਡੂ ਦੀ ਆਪਣੀ ਤਾਮਿਲ ਹੈ, ਕਰਨਾਟਕਾ ਦੀ ਕੰਨੜ ਹੈ, ਆਂਧਰਾ ਤੇਲੰਗਾਨਾ ਦੀ ਤੇਲਗੂ ਹੈ। ਉਹ ਲੋਕ ਆਪਣੀ ਬੋਲੀ, ਆਪਣੇ ਵਿਰਸੇ ਨੂੰ ਆਪਣੀ ਜਾਨ ਨਾਲੋਂ ਜ਼ਿਆਦਾ ਪਿਆਰ ਕਰਦੇ ਆ। ਸਾਡੇ ਪਰਵਾਹ ਕੋਈ ਨਹੀਂ। ਸਰਵਹਿਤਕਾਰੀ ਸਕੂਲ ਰਾਮਪੁਰੇ, ਇੱਥੇ ਮੇਰਾ ਰੌਲਾ ਪਿਆ, ਮੈਨੂੰ ਪੁਲਿਸ ਨੇ ਫੜ ਲਿਆ ਸੀਗਾ। ਬਾਰਾਂ ਸੌ ਜਵਾਕ ਪੜ੍ਹਦਾ ਤੇ ਬਾਰਾਂ ਬੰਦੇ ਨਹੀਂ ਉੱਥੇ ਬਿਆਨ ਆਪਣੇ ਦਰਜ ਕਰਾਉਣ ਆਏ ਸਕੂਲ ਦੇ ਖਿਲਾਫ। ਮੈਂ ਇਹੀ ਖੜਾ ਹੁਣ ਗੱਲ ਕਰ ਰਿਹਾ ਸੀਗਾ ਵੀ ਅਸੀਂ ਦਰਅਸਲ ਆਪਣੀ ਧਰਤੀ ਤੋਂ ਵੀ ਮੁੱਖ ਮੋੜ ਕੇ, ਸਾਡੇ ਗੁਰੂਆਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਧਰਤੀ ਮਾਂ ਹੈ, ਹਵਾ ਗੁਰੂ ਆ ਤੇ ਪਾਣੀ ਪਿਓ ਹੈ। ਨਾ ਪਿਓ ਨੂੰ ਸਾਂਭ ਰਹੇ ਆ, ਨਾ ਮਾਂ ਨੂੰ ਸਾਂਭ ਰਹੇ ਆ, ਨਾ ਗੁਰੂ ਦੀ ਗੱਲ ਸੁਣ ਰਹੇ ਆ। ਇੱਥੇ ਵੀ ਆਪਾਂ ਪਤਾ ਕਰ ਲੈਂਦੇ ਆ, ਬੈਠੇ ਹੋਣੇ ਜਵਾਕ ਤੁਹਾਡੇ ਕੋਲੇ, ਕਿੱਥੇ ਪੜ੍ਹਦਾ ਤੂੰ? ਅੰਗਰੇਜ਼ੀ ਮਾਧਿਅਮ ਸਕੂਲ ਦਾ ਜਵਾਕ ਕਿਹੜਾ? ਸਾਰੇ ਪੰਜਾਬੀ ਵਾਲੇ ਹੋ? ਕਿੱਥੇ ਪੜ੍ਹਦਾ ਪੁੱਤਰ ਆ? ਹੈ ਉਰੇ ਆ, ਕਿੱਥੇ?
ਉਹੀ ਜਿਹੜਾ ਸ਼੍ਰੋਮਣੀ ਕਮੇਟੀ ਦਾ। ਹਾਂ, ਕਿ ਕਿੰਨਵੀਂ ਚ ਪੜ੍ਹਦਾ ਪੁੱਤ? ਚੌਥੀ ਚ। ਊੜਾ ਆੜਾ ਸਾੜਾ ਆਉਂਦਾ ਆਉਂਦਾ? ਪਹਾੜੇ ਆਉਂਦੇ ਆ, ਦੂਣੀ ਦਾ ਇੱਕ ਦੂਣੀ, ਦੂਣੀ ਦੋ, ਦੂਣੀ ਚਾਰ, ਪੜਾਉਂਦੇ ਨਹੀਂ?
ਬਹਿ ਜਾ, ਬਹਿ ਜਾ, ਬਹਿ ਜਾ।
ਹੋਰ ਏਕਾ ਦੂਆ ਸੌ ਤੱਕ ਆਉਂਦਾ ਗਿਣਤੀ। ਹੁਣ ਇਹ ਚੌਥੀ ਚ ਪੜਨ ਵਾਲਾ ਜਵਾਕ ਹੈ। ਮੈਂ ਇਹ ਨਹੀਂ ਮੰਨਦਾ ਵੀ ਕਸੂਰ ਇਹਦਾ, ਕਸੂਰ ਇਹਦੇ ਪਿਓ ਦਾ, ਇਹਦੀ ਮਾਂ ਦਾ, ਇਹਦੇ ਦਾਦੇ ਦਾਦੀ ਦਾ। ਆਇਆ ਇੱਥੇ ਉਹਦੇ ਪਰਿਵਾਰ ਦਾ ਮੈਂਬਰ ਹੈ?
ਉਹ ਬੈਠਾ ਜੀ ਪਿਓ ਜੀ, ਆ ਬੈਠਾ ਜੀ ਪਿੱਛੇ
ਕਿੱਥੇ ਨੇ ਬਾਈ?
ਖੜਾ।
ਤੇਰਾ ਬੱਚਾ ਸਕੂਲ ਚ ਗਿਆ ਬਾਈ ਕਦੇ? ਲੈ ਫਿਰ ਪੁੱਛ ਕੇ ਬਾਈ ਕੀ ਹੈ? ਸਕੂਲ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਦਾ, ਜਿੱਥੇ ਮਹੱਲਾ ਪਹਿਲਾ, ਮਹੱਲਾ ਦੂਜਾ ਸਾਡੀ ਗੁਰਬਾਣੀ ਦੇ ਵਿੱਚ ਆਉਂਦੇ ਆ,
ਕਿਵੇਂ? ਨਹੀਂ ਨਹੀਂ,
ਉਹ ਬੱਚੇ ਦੇ ਸਿਰ ਤੇ ਹੋਵੇ ਜੂੜਾ, ਤੇ ਜੇ ਊੜਾ ਮਰ ਗਿਆ ਆ ਜੂੜਾ ਸਲਾਮਤ ਕਿਵੇਂ ਰਹੂ?
ਮੁੜ ਮੁੜਨਾ ਤੂੰ? ਹਾਂ।
ਕਦੇ ਸੋਚਿਆ?
ਤੇ ਮੈਂ ਇਹਦੇ ਨਾਲ ਉਹ ਕਰਦਾ ਸੀ, ਮੋਟਾ ਜਿਹਾ ਕਰਦਾ ਮੇਜਰ।
ਊੜੇ ਤੋਂ ਭਾਵ ਤੁਹਾਡੀ ਬੋਲੀ, ਤੁਹਾਡਾ ਸਿਧਾਂਤ ਖਤਮ ਹੋ ਗਿਆ।
ਮੇਜਰ ਮੇਜਰ ਖੜ ਜਾ। ਉਹ ਬਰਨ ਵਾਲਾ।
ਦੱਸ ਇਹਨੂੰ ਕੀ ਬਣਾਉਣਾ ਚਾਹੁੰਦਾ ਬਾਈ? ਅੰਗਰੇਜ਼ ਬਣਾਉਣਾ ਚਾਹੁੰਦਾ? ਇਹ ਡੀਸੀ ਲੱਗੂਗਾ, ਜੱਜ ਲੱਗੂਗਾ, ਕੁਝ ਵੀ ਲੱਗ ਜੇ। ਮੈਂ ਕਹਿੰਦਾ ਇਹ ਤਰੱਕੀਆਂ ਕਰੇ, ਇਹ ਡੀਸੀ ਲੱਗੇ, ਜੱਜ ਲੱਗੇ, ਕੋਈ ਵੱਡਾ ਕਲੈਕਟਰ ਲੱਗੇ, ਕੋਈ ਮੈਨੇਜਰ ਲੱਗੇ, ਪਰ ਜੇ ਇਹਦੇ ਪੱਲੇ ਆਪਣੀ ਬੋਲੀ ਨਾ ਹੋਈ, ਆਪਣਾ ਵਿਰਾਸਤ ਨਾ ਹੋਈ, ਆਪਣਾ ਇਤਿਹਾਸ ਨਾ ਇਹਨੂੰ ਪਤਾ ਹੋਇਆ, ਕੀ ਕਰੂਗਾ? ਹੁਣ ਜਾਏਗਾ ਇਸ ਤੋਂ ਬਾਅਦ ਨਾ ਮੇਰੇ ਨਾਲ ਗੱਲ ਕਰਾਈ ਸਕੂਲ। ਨੰਬਰ ਹੈਗਾ ਪ੍ਰਿੰਸੀਪਲ ਦਾ? ਇਹ ਕਿੱਥੇ ਸਕੂਲ ਸਮੀਰ ਹੈ?
ਸਮੀਰ ਹੈ, ਸਮੀਰ ਹੈ।
ਚਲ ਮੈਂ ਵੀ ਕਿਤੇ ਗੇੜਾ ਮਾਰ ਬੈਠ ਬੈਠ ਜਾ। ਤਾਂ ਸਾਡੇ ਕੋਲੇ ਵੀਹ ਸਾਲ ਦਾ ਪਾਣੀ ਬਚਿਆ। ਮੈਂ ਬਾਰਾਂ ਚ ਕਹੀ ਸੀ ਗੱਲ ਅੱਜ ਤੋਂ ਬਾਰਾਂ ਸਾਲ ਪਹਿਲਾਂ, ਚੌਵੀ ਚੱਲ ਪਿਆ, ਕਿ ਤੁਹਾਡੇ ਕੋਲੇ ਥੋੜੇ ਚਿਰ ਦਾ ਪਾਣੀ ਆ, ਲੋਕਾਂ ਨੇ ਮਖੌਲ ਕੀਤਾ। ਇੱਕੀ ਦੇ ਵਿੱਚ ਇੱਥੇ ਯੂਐਨਓ ਦੀਆਂ ਟੀਮਾਂ ਆਈਆਂ, ਵਰਲਡ ਬੈਂਕ ਦੀਆਂ ਟੀਮਾਂ ਆਈਆਂ, ਸਰਚ ਕੀਤੀ ਪੰਜਾਬ ਦੀ ਧਰਤੀ ਦੀ, ਉਹ ਕਹਿੰਦੇ ਪੰਜਾਬ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ। ਸਾਡੇ ਵਾਲੇ ਪਾਸੇ ਡੇਢ ਸੌ ਫੁੱਟ ਤੇ ਪਾਣੀ ਹੈ, ਮੈਥੋਂ ਪਰੇ ਮਹਿਲ ਕਲਾਂ, ਧੂਰੀ, ਬਰਨਾਲੇ ਦਾ ਏਰੀਆ ਤਿੰਨ ਸੌ ਫੁੱਟ ਤੇ ਪਾਣੀ ਚਲਿਆ ਗਿਆ। ਪੰਜਾਹ ਪੰਜਾਹ ਸੱਤਰ ਸੱਤਰ ਹਾਰਸ ਪਾਵਰ ਦੀਆਂ ਮੋਟਰਾਂ ਦੂਰੀਆਂ ਦੂਰੀਆਂ ਪਾ ਕੇ ਪਾਣੀ ਕੱਢੀ ਜਾਂਦੇ ਆ। ਜਦੋਂ ਵੀਹ ਸਾਲ ਬਾਅਦ ਇਹ ਧਰਤੀ ਬੰਜਰ ਹੋ ਗਈ, ਫਿਰ ਕਿੱਧਰ ਭੱਜੋਗੇ? ਇਹ ਬਾਹਰੋਂ ਆਏ ਨੇ ਬਾਈ ਜੀ, ਅਮਰੀਕਾ ਤੋਂ ਜੀ, ਅਮਰੀਕਾ ਅਮਰੀਕਾ ਦੇ ਵਿੱਚ ਕਹਿੰਦੇ ਪਾਣੀ ਦਾ ਕਾਲ ਪੈਂਦਾ ਜਾਂ ਪਾਣੀ ਘਟਦਾ ਲੱਗਦਾ, ਉਹ ਘਾਹ ਤੇ ਵੀ ਪਾਣੀ ਛਿੜਕਣ ਤੇ ਪਾਬੰਦੀ ਲਾ ਦਿੰਦੇ ਆ, ਗੱਡੀਆਂ ਧੋਣ ਤੇ ਪਾਬੰਦੀ ਲਾ ਦਿੰਦੇ ਆ। ਇੰਗਲੈਂਡ ਛੋਟਾ ਜਿਹਾ ਦੇਸ਼ ਹੈ, ਗੋਰਿਆਂ ਦਾ ਬਲੈਤ, ਪੌਣੀ ਦੁਨੀਆ ਤੇ ਅੱਸੀ ਪਰਸੈਂਟ ਦੁਨੀਆ ਤੇ ਰਾਜ ਕਰਕੇ ਗਏ ਆ ਦਿਮਾਗ ਨਾਲ। ਤੇਤੀ ਕਰੋੜ ਦੀ ਆਬਾਦੀ ਸੀਗੀ ਇੱਥੇ ਇਹਨਾਂ ਲੋਕਾਂ ਦੀ, ਜਿੱਥੇ ਉਹਨਾਂ ਨੇ ਗੁਲਾਮ ਬਣਾਇਆ। ਤੇ ਗੋਰਾ ਕਦੇ ਵੀ ਲੱਖ ਬੰਦੇ ਤੋਂ ਵਧਿਆ ਨਹੀਂ। ਲੱਖ ਬੰਦਾ ਤੇਤੀ ਕਰੋੜ ਬੰਦੇ ਦੇ ਦੋ ਸੌ ਸਾਲ ਰਾਜ ਕਰਕੇ ਗਿਆ। ਦਿਮਾਗ ਹੁੰਦੇ ਆ। ਇੰਗਲੈਂਡ ਦੇ ਵਿੱਚ ਧਰਤੀ ਹੇਠੋਂ ਇੱਕ ਬੂੰਦ ਪਾਣੀ ਨਹੀਂ ਕੱਢਦੇ, ਇੱਕ ਬੂੰਦ ਵੀ। ਆਪਣੇ ਪਿੰਡਾਂ 'ਚ ਜਿਹੜੇ ਟੋਭੇ ਆ, ਮੀਂਹਾਂ ਦਾ ਪਾਣੀ ਸਟੋਰ ਕਰਦੇ ਆ, ਉਹਨੂੰ ਸਾਫ਼ ਕਰਕੇ ਲੋਕਾਂ ਨੂੰ ਦਿੰਦੇ ਆ। ਉਹ ਕਹਿੰਦੇ ਉਦੋਂ ਕੱਢਾਂਗੇ ਜਦੋਂ ਦੁਨੀਆ ਕੋਲੋਂ ਮੁੱਕ ਗਿਆ। ਤੇ ਦੁਨੀਆ ਦੀ ਅਗਲੀ ਤੀਜੀ ਜੰਗ ਭੋਜਨ ਤੇ ਪਾਣੀ ਪਿੱਛੇ ਹੋਣੀ ਹੈ। ਭੋਜਨ ਦੀ ਥੁੜ ਵੀ ਪੈਣੀ ਹੈ ਤੇ ਪਾਣੀ ਵੀ ਮੁੱਕਣਾ। ਤੇ ਸਾਡਾ ਕਦੇ ਏਜੰਡਾ ਹੀ ਨਹੀਂ ਰਿਹਾ ਪਾਣੀ। ਕੋਈ ਲੀਡਰ ਆਉਂਦਾ ਪਾਣੀ ਦੀ ਗੱਲ ਕਰਦਾ, ਸਿਲੰਡਰ ਲੈ ਲਓ ਜੀ, ਗਲੀ ਬਣਾ ਲਓ ਜੀ, ਨਾਲੀ ਬਣਾ ਲਓ ਜੀ, ਆਹ ਸ਼ੈੱਡ ਪਵਾ ਲਓ ਜੀ, ਆਹ ਫਰਸ਼ ਲਵਾ ਲਓ ਧਰਮਸ਼ਾਲਾ ਦੀ ਜੀ। ਕੋਈ ਸਾਡੇ ਵਿਆਹ ਤੇ ਆ ਗਿਆ, ਕੋਈ ਹੱਥ ਮਿਲਾ ਲਿਆ ਅਸੀਂ ਤਾਂ ਖੁਸ਼ ਹੈ, ਕੋਈ ਨਾਂ ਲੈ ਕੇ ਬੁਲਾ ਲਿਆ ਅਸੀਂ ਤਾਂ ਖੁਸ਼ ਹਾਂ, ਕੋਈ ਸਾਡੇ ਘਰੇ ਆ ਗਿਆ ਅਸੀਂ ਤਾਂ ਖੁਸ਼ ਹਾਂ। ਸਾਡੇ ਲੋਕਾਂ ਕੋਲੇ, ਸਾਡੇ ਲੀਡਰਾਂ ਕੋਲੇ ਕਦੇ ਵਿਚਾਰ ਆਇਆ ਤੁਹਾਡੀ ਧਰਤੀ ਬੰਜਰ ਹੋਣ ਵੱਲ ਵੱਧ ਰਹੀ ਹੈ, ਤੁਹਾਡੀ ਬੋਲੀ ਮਰ ਰਹੀ ਹੈ, ਇਤਿਹਾਸ ਮਰ ਰਿਹਾ ਹੈ? ਬੰਗਾਲ ਗਿਆ, ਸੜਕ ਦੇ ਵਿਚਾਲੇ ਘਰ ਪਾਇਆ ਹੋਇਆ, ਬਹੁਤ ਵੱਡੀ ਹਾਈਵੇ ਸੜਕ ਹੈ, ਉਵੇਂ ਖੜਾ ਘਰ। ਮੈਂ ਬੰਗਾਲੀ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਘਰ ਕਿਉਂ ਨਹੀਂ ਢਾਇਆ? ਕਹਿੰਦੇ ਉੱਨੀ ਸੌ ਚਾਲੀ ਦੇ ਵਿੱਚ ਸਾਡੇ ਇੱਕ ਹਰੀਸ਼ ਚੰਦਰ ਨਾਂ ਦਾ ਬੰਦਾ ਹੋਇਆ, ਜਿਹਨੇ ਇਨਕਲਾਬੀ ਨਾਟਕ ਲਿਖੇ। ਉਹਨਾਂ ਨਾਟਕਾਂ ਕਰਕੇ ਪੂਰੇ ਬੰਗਾਲ 'ਚ ਕ੍ਰਾਂਤੀ ਆ ਗਈ ਸੀ। ਇਹ ਉਹਦਾ ਘਰ ਹੈ, ਅੰਦਰ ਉਹਦੀਆਂ ਹੱਥ ਲਿਖਤਾਂ ਪਈਆਂ ਨੇ, ਉਹਦੀਆਂ ਧੋਤੀਆਂ, ਕੱਪੜੇ, ਮੰਜੇ, ਭਾਂਡੇ, ਬਿਸਤਰੇ ਪਏ ਆ। ਹਰ ਸਾਲ ਬਾਅਦ ਅਸੀਂ ਆਪਣੀਆਂ ਨਸਲਾਂ ਨੂੰ ਦਿਖਾਉਂਦੇ ਹਾਂ, ਖੋਲ ਕੇ ਦਾ ਦਰਵਾਜ਼ਾ ਇੱਕ ਦਿਨ, ਵੀ ਇਹ ਸਾਡੇ ਉੱਨੀ ਸੌ ਚਾਲੀ ਚ ਹੋਇਆ ਇਨਕਲਾਬੀ ਯੋਧਾ ਹੈ। ਸਾਡੇ ਕੋਲੇ ਕੀ ਬਚਿਆ ਦਿਖਾਉਣ ਨੂੰ, ਜਿਹਦਾ ਸਾਰਾ ਇਤਿਹਾਸ ਹੀ ਖੂਨ ਨਾਲ ਭਰਿਆ ਪਿਆ, ਭਿੱਜਿਆ ਪਿਆ, ਚੱਪੇ ਚੱਪੇ ਦੇ ਸ਼ਹੀਦ ਬੈਠਾ ਹੈ। ਦੁਨੀਆ ਕੋਲੇ ਕਿਸੇ ਕੌਮ ਕੋਲੇ ਇੰਨੇ ਸ਼ਹੀਦ ਨਹੀਂ ਹੈਗੇ, ਇੰਨਾ ਖੂਨ ਕਿਸੇ ਕੌਮ ਨੇ ਡੋਲਿਆ ਨਹੀਂ। ਨਾ ਚਮਕੌਰ ਦੀ ਕੱਚੀ ਗੜੀ ਰਹੀ, ਉਹ ਵੀ ਢਾਤੀ, ਨਾ ਸਰਹੰਦ ਦੀ ਨੀਂਹ ਛੱਡੀ, ਉੱਤੇ ਗੁਰਦੁਆਰਾ ਪਾਤਾ, ਨਾ ਟੋਡਰਮਲ ਦੀ ਹਵੇਲੀ ਦਾ ਹਾਲ ਦੇਖ ਲਓ, ਠੰਡਾ ਬੁਰਜ ਢਾਤਾ, ਅਨੰਦਪੁਰ ਸਾਹਿਬ ਦੇ ਕਿਲੇ ਖਤਮ ਕਰਤੇ, ਬੁੰਗੇ ਢਾਤੇ। ਬੁੰਗੇ ਕੀ ਹੁੰਦੇ ਆ ਬਈ? ਪਿੰਡ ਵਾਲਿਓ ਗੁਲਾਬ ਬੁੰਗੇ ਕੀ ਹੁੰਦੇ ਆ? ਆਪਾਂ ਰੋਜ਼ ਅਰਦਾਸ ਪੜ੍ਹਦੇ ਆ ਕਿ ਨਹੀਂ? ਚੌਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟੱਲ।
ਹੁਣ ਜੋ ਸਾਨੂੰ ਪਤਾ ਹੀ ਨਹੀਂ ਅਸੀਂ ਬਚਾਉਣੇ ਕਿੱਥੋਂ। ਮਿਸਲਾਂ ਹੋਈਆਂ ਨੇ, ਸਿੱਖ ਮਿਸਲਾਂ, ਸੁੱਕਰ ਚੱਕੀਆ ਮਿਸਲ, ਕਨ੍ਹਈਆ ਮਿਸਲ, ਇਹ ਮਿਸਲਾਂ ਦੀਆਂ ਨਿਸ਼ਾਨੀਆਂ ਨੇ। ਬੁੰਗੇ ਜੋ ਆਪਾਂ ਦਰਬਾਰ ਸਾਹਿਬ ਦੇ ਨਾ ਪਰਿਕਰਮਾ ਕਰਦੇ ਆ, ਬੇਰੀ ਦੇ ਇੱਧਰਲੇ ਪਾਸੇ ਦੋ ਬੁੰਗੇ ਖੜੇ ਆ, ਰਾਮਗੜੀਆ ਬੁੰਗੇ। ਬਾਕੀ ਤਾਂ ਮੰਨ ਲਓ ਅੱਜ ਤੋਂ ਚਾਰ ਸੌ ਪੰਜ ਸੌ ਸਾਲ ਬਾਅਦ ਮੇਰੇ ਵਰਗਾ ਉੱਠ ਕੇ ਆਪਣੇ ਜਵਾਕ ਨੂੰ ਕਹੂਗਾ ਵੀ ਪੁੱਤ ਸਾਡਾ ਇਤਿਹਾਸ ਚਮਕੌਰ ਦੀਆਂ ਕੱਚੀਆਂ ਗਲੀਆਂ ਬੋਲਦੀਆਂ, ਸਾਡਾ ਇਤਿਹਾਸ ਸਰਹੰਦ ਦੀਆਂ ਨੀਹਾਂ ਬੋਲਦੀਆਂ ਨੇ, ਅਨੰਦਪੁਰ ਸਾਹਿਬ ਦੇ ਕਿਲੇ ਬੋਲਦੇ ਆ, ਬੁੰਗੇ ਬੋਲਦੇ ਆ। ਕੀ ਉਹ ਜਵਾਕ ਮੰਨੂਗਾ? ਮੇਰੇ ਵਰਗਾ ਫਿਰ ਕੋਸ਼ਿਸ਼ ਕਰੂਗਾ ਕਿ ਕਿਤਾਬਾਂ 'ਚ ਲਿਖਿਆ ਪੜ੍ਹ ਲਾ ਪੁੱਤ, ਉਹਦਾ ਢਾਤਾ ਸੀ, ਉਹ ਤਾਂ ਸਾਂਭਿਆ ਨਹੀਂ ਸੀ। ਤੇ ਕਿਤਾਬਾਂ 'ਚ ਪਤਾ ਕੀ ਲਿਖਿਆ ਪਿਆ? ਬਾਰ੍ਹਵੀਂ ਦੀ ਇਤਿਹਾਸ ਦੀ ਕਿਤਾਬ 'ਚ ਲਿਖਿਆ ਗੁਰੂ ਗੋਬਿੰਦ ਸਿੰਘ ਆਪਣੇ ਬੱਚਿਆਂ ਨੂੰ ਛੱਡ ਕੇ ਭਗੌੜਾ ਹੋ ਗਿਆ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਦਿਮਾਗ ਹਿੱਲ ਗਿਆ ਸੀ। ਇਹ ਬਾਰ੍ਹਵੀਂ ਦੀ ਇਤਿਹਾਸ ਦੀ ਕਿਤਾਬ 'ਚ ਲਿਖਿਆ ਗਿਆ, ਜਿਹਦੇ ਖਿਲਾਫ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਮੂਹਰੇ ਧਰਨਾ ਲੱਗਿਆ ਸੀਗਾ ਤੇ ਤਿੰਨ ਬੰਦਿਆਂ ਦੇ ਪਰਚਾ ਦਰਜ ਹੋਇਆ। ਨਿਸ਼ਾਨੀਆਂ ਤੁਹਾਡੀਆਂ ਢਾਹ ਕਿਤਾਬਾਂ ਤੁਹਾਡਾ ਇਤਿਹਾਸ ਬਦਲ ਦਿੱਤਾ। ਨਾ ਸਾਨੂੰ ਸਮਝ ਹੈ, ਨਾ ਹੀ ਸੁਣਨ ਨੂੰ ਤਿਆਰ ਹੈ। ਇੱਥੇ ਕੋਈ ਆਰਕੈਸਟਰਾ ਲੱਗੀ ਹੁੰਦੀ, ਕੋਈ ਖਾੜਾ ਗਾਉਣ ਵਾਲਾ ਆਇਆ ਹੁੰਦਾ, ਸਾਰਾ ਪਿੰਡ ਉੱਤੋਂ ਦੀ ਹੋ ਡਿੱਗਦਾ। ਕੋਈ ਢਾਡੀ ਲਾ ਦਿਓ, ਬਾਰਾਂ ਗਾਉਣ ਲੱਗ ਜੇ, ਸਾਡਾ ਆਖਣਗੇ ਐਵੇਂ ਸੰਘ ਪਾੜੀ ਜਾਂਦਾ। ਗੁਰਦੁਆਰੇ ਕਿੰਨੇ ਆ ਪਿੰਡ 'ਚ?
ਇੱਕ ਹੀ ਹੈ,
ਸਿਵੇ ਵੀ ਇੱਕ ਆ।
ਇੱਕ ਹੀ ਹੈ।
ਮੈਂ ਪਿੰਡਾਂ ਜਾਂਦਾ, ਗੁਰੂ ਘਰ ਜਾਤਾਂ ਦੇ ਨਾਂ ਤੇ ਆ, ਮਜ਼੍ਹਬੀ ਸਿੱਖਾਂ ਦਾ, ਰਵਿਦਾਸੀਏ ਸਿੱਖਾਂ ਦਾ, ਜੱਟਾਂ ਦਾ। ਬੰਦਾ ਡੋਡੀ ਫੂਕਦੇ ਆ ਮੜੀਆਂ 'ਚ ਜਾ ਕੇ। ਕੱਲ ਸਿੱਖੀ ਦੀ ਹੋ ਰਹੀ ਆ। ਆਪਣੇ ਅਕਾਲ ਤਖਤ ਸਾਹਿਬ ਜਥੇਦਾਰ ਰਹੇ ਨੇ, ਹੁਣ ਸਾਬਕਾ ਹੋ ਗਏ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਵੀ ਕਿਹਾ ਸੀ ਮੈਂ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਕਰੋ ਵੀ ਹਰ ਪਿੰਡ 'ਚ ਇੱਕੋ ਹੀ ਗੁਰੂ ਘਰ ਤੇ ਇੱਕੋ ਸੇਵਾ ਹੋਊ। ਏਜੰਸੀਆਂ ਦਾ, ਸਟੇਟ ਦਾ ਜ਼ੋਰ ਲੱਗਿਆ ਪਿਆ ਵੀ ਲੋਕਾਂ ਦੇ ਵਿੱਚ ਪਾੜਾ ਪਾਓ ਜਾਤਾਂ ਪਾਤਾਂ ਦੇ ਉੱਤੇ, ਉਹ ਪੈ ਵੀ ਰਿਹਾ। ਮੈਂ ਫਰਲ ਪਿੰਡਾਂ ਉੱਥੇ ਗਿਆ, ਮੁੰਡੇ ਇਕੱਠੇ ਹੋ ਗਏ, ਕਹਿੰਦੇ ਬਾਈ ਸਾਡੇ ਇੱਕ ਗੁਰੂ ਘਰ ਦੇ ਵਿੱਚ ਕੋਈ ਫੌਜੀ ਬੰਦਾ ਸੀਗਾ, ਸਵੇਰੇ ਤਿੰਨ ਵਜੇ ਕਥਾ ਕਰਦਾ ਹੁੰਦਾ ਸੀ, ਉਹ ਗੁਰਦੁਆਰੇ ਦੇ ਪ੍ਰਧਾਨ ਨੇ ਕੱਢਤਾ। ਅਸੀਂ ਗੱਲ ਕਰਦੇ ਹਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਉਹ ਜਿੰਦਾਬਾਦ ਕਦੀ ਨਾਰਿਆਂ 'ਚ ਹੈ। ਅਸੀਂ ਪਿੱਛੇ ਜੇ ਮੁਹਿੰਮ ਚਲਾਈ ਸੀ ਭਈਏ ਭਜਾਓ ਪੰਜਾਬ ਬਚਾਓ, ਲੋਕ ਮੇਰੇ ਖਿਲਾਫ ਹੋ ਗਏ ਵੀ ਭਈਏ ਭਜਾਓ ਕੰਮ ਸਾਡਾ ਕੌਣ ਕਰੂਗਾ।
ਧਰਤੀ ਸਾਡੀ ਰੁਕ ਰਹੀ ਹੈ, ਜ਼ਮੀਨ ਸਾਡੀ ਜ਼ਹਿਰੀਲੀ ਹੋ ਗਈ, ਹਵਾ ਸਾਡੀ ਜ਼ਹਿਰੀਲੀ ਹੋ ਗਈ, ਪਾਣੀ ਸਾਡੇ ਜ਼ਹਿਰੀਲੇ ਹੋ ਗਏ, ਨੌਕਰੀਆਂ ਯੂਪੀ, ਬਿਹਾਰ, ਬੰਗਾਲ ਦੇ ਬੰਦਿਆਂ ਨੂੰ। ਰਾਮਾ ਰਿਫਾਈਨਰੀ ਤੁਹਾਡੇ ਨੇੜੇ ਹੈ, ਉੱਥੇ ਜੱਜਲ, ਗਿਆਨਾ, ਫੁੱਲੋ, ਰਾਮਸਰਾ ਪਿੰਡਾਂ 'ਚ ਲੋਕਾਂ ਨੂੰ ਕੈਂਸਰ ਹੋ ਗਿਆ, ਚਮੜੀ ਦੇ ਰੋਗ ਹੋ ਗਏ, ਕਾਲੇ ਪੀਲੀਏ, ਟੀਬੀ ਹੋ ਗਿਆ, ਤੇ ਨੌਕਰੀਆਂ ਉੱਥੇ ਸਾਰਾ ਬਿਹਾਰ ਬੰਗਾਲ ਬੈਠਾ। ਅਸੀਂ ਆਪਣੇ ਲੋਕਾਂ ਨੂੰ ਕੰਮ ਹੀ ਨਹੀਂ ਦੇਣਾ ਚਾਹੁੰਦੇ। ਮੇਰੇ ਪਿੰਡ ਆਲੂ ਪੱਟੀ ਜਾਂਦੇ ਆ, ਉਹ ਮੇਰੇ ਪਿੰਡ ਮੁੰਡਾ ਸੁੱਖਾ, ਮੈਂ ਪੁੱਛਿਆ, ਮੈਂ ਸੁੱਖੇ ਯਾਰ ਇਹ ਆਲੂ ਪੱਟਣ ਵਾਲੇ ਬੰਦੇ ਸਾਰੇ ਹੀ ਭਈਏ ਆ, ਆਪਣੇ ਬੰਦੇ ਕਿਉਂ ਨਹੀਂ ਲਾਏ? ਕਹਿੰਦਾ ਆਪਣੇ ਕੰਮ ਨਹੀਂ ਕਰਦੇ ਯਾਰ। ਜੇ ਤੁਸੀਂ ਵਾਕਈ, ਵੈਸੇ ਅਸੀਂ ਇੱਕ ਨਾਰਾ ਦਿੰਦੇ ਆ ਪੰਜਾਬ ਬਚਾਉਣ ਦਾ, ਮੈਂ ਕਹਿੰਦਾ ਪੰਜਾਬ ਫੇਰ ਬਚੂ ਜੇ ਪਿੰਡ ਬਚਣਗੇ, ਪਿੰਡ ਤਾਂ ਬਚਣਗੇ ਜੇ ਪਿੰਡਾਂ ਦਾ ਭਾਈਚਾਰਾ ਬਚੂਗਾ, ਭਾਈਚਾਰਾ ਤਾਂ ਬਚੂਗਾ ਜੇ ਪਿੰਡਾਂ ਦੀਆਂ ਸਾਂਝਾਂ ਕਾਇਮ ਹੋਣਗੀਆਂ। ਕੀ ਅਸੀਂ ਇਹ ਪਿਰਤ ਪਾ ਸਕਦੇ ਹਾਂ ਪਿੰਡ ਵਾਲਿਓ ਵੀ ਅਸੀਂ ਸੰਗਰਾਂਦ ਵਾਲੇ ਦਿਨ ਸਾਰਾ ਪਿੰਡ ਇਕੱਠੇ ਹੁੰਦੇ ਆ ਗੁਰੂ ਘਰ, ਉੱਥੇ ਹਰ ਘਰ ਦਾ ਬੰਦਾ ਸੌ ਰੁਪਈਆ ਕੱਢੇ, ਕੋਈ ਗਰੀਬ ਬੰਦਾ ਬਿਨਾਂ ਇਲਾਜ ਤੋਂ ਮਰ ਰਿਹਾ ਉਹਦਾ ਇਲਾਜ ਕਰਾਓ, ਕੋਈ ਗਰੀਬ ਬੰਦਾ ਬਿਨਾਂ ਘਰ ਤੋਂ ਬੈਠਾ ਘਰ ਪਾ ਕੇ ਦਿਓ। ਕੀ ਅਸੀਂ ਪਿਰਤ ਪਾ ਸਕਦੇ ਹਾਂ? ਨਹੀਂ। ਨੌ ਦੇ ਨਾਅਰਿਆਂ 'ਚ ਸਾਡਾ ਏਕਾ ਜਿੰਦਾਬਾਦ ਹੈ, ਉਹ ਸਾਡੇ ਪੱਲੇ ਕੁਝ ਨਹੀਂ। ਮੈਂ ਕਹਿਣਾ ਚਾਹੁੰਦਾ ਜਿਹੜੇ ਬੰਦੇ ਸਦੀਆਂ ਤੋਂ ਲੈ ਕੇ ਸਾਡੇ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਆ, ਜੰਗਾਂ ਯੁੱਧਾਂ ਦੇ ਵਿੱਚ ਸਾਡੇ ਬਰਾਬਰ ਖੜ ਕੇ ਲੜੇ ਆ, ਭਾਈ ਜੀਵਨ ਭਾਈ ਜੈਤਿਆਂ ਦੇ ਵਾਰਸ, ਕੀ ਅਸੀਂ ਉਹਨਾਂ ਨਾਲ ਖੜ ਸਕਦੇ ਹਾਂ? ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਖਾਨਾ ਜੰਗੀ ਸ਼ੁਰੂ ਹੋਣੀ ਹੈ ਇਹਨਾਂ ਗੱਲਾਂ ਨੂੰ ਲੈ ਕੇ। ਇੱਕ ਹੋਰ ਬੇਨਤੀ ਤੁਹਾਨੂੰ ਕਰਨ ਆਇਆ, ਮੋਰਚੇ 'ਚ ਕਿੰਨੇ ਗਏ ਹੋ? ਮੋਰਚੇ 'ਚ ਸ਼ੰਭੂ ਖਨੌਰੀ ਗਿਆ ਕੋਈ?
ਅਸੀਂ ਜਾ ਕੇ ਜੀ ਬਈ ਅਸੀਂ ਦੋ ਦਿਨ ਲਾ ਕੇ ਆਏ ਹਾਂ, ਤਿੰਨ ਕੁ
ਹੈ? ਬਾਕੀ ਨਗਰ ਵਾਲੇ
ਉਹ ਤੁਹਾਨੂੰ ਦੱਸਿਆ ਵੀ ਆਪਣੇ ਪ੍ਰੋਗਰਾਮ ਨਾ ਡੇਰੇ ਕਹਿੰਦੇ ਉਸ ਤੋਂ ਬਾਅਦ ਹੀ ਉਹ ਸਾਡਾ ਸਾਰਾ ਪਿੰਡ ਮੰਨਦਾ ਜੀ ਉਹਨੂੰ, ਜਾਣਗੇ ਜੀ ਜਾਣਗੇ।
ਜਾਣਗੇ ਕਿ ਜਾਂਦੇ ਹੀ ਨਹੀਂ?
ਬਸ ਉਹ ਵੱਡਾ ਹੁੰਦਾ ਜੀ ਸਾਡੇ ਜੀ ਤਾਂ
ਲੱਗਦਾ ਨਹੀਂ, ਘਰਾਂ 'ਚ ਕੁੰਡੇ ਲਾਈ ਬੈਠੇ ਆ।
ਛੇ ਦਿਨ ਤੋਂ ਭੋਗ ਤੋਂ ਬਾਅਦ ਜਾਣਗੇ।
ਇੱਕ ਤਾਂ ਗੱਲ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹ ਲੜਾਈ ਕੱਲੀ ਐਮ ਐਸ ਪੀ ਦੀ ਨਹੀਂ ਆ, ਕੱਲੀ ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣ ਦੀ ਨਹੀਂ ਆ, ਉਹ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਆ। ਜੇ ਤੁਸੀਂ ਇੱਥੇ ਧਰਤੀ ਤੇ ਪੈਦਾ ਹੋਏ ਹੋ, ਸਾਹ ਲੈਂਦੇ ਹੋ, ਤੁਸੀਂ ਰੋਟੀ ਖਾਂਦੇ ਹੋ, ਤੁਹਾਡੀ ਰੋਟੀ ਲੜਾਈ ਹੈ। ਉਹ ਜਿਵੇਂ ਗੈਟ ਦੇ ਸਮਝੌਤੇ ਆ ਰਹੇ ਨੇ, ਡਬਲਯੂ ਟੀ ਓ ਦੇ ਸਮਝੌਤੇ ਕਰ ਰਿਹਾ ਭਾਰਤ ਉਹਨਾਂ ਨਾਲ, ਨਿਊ ਵਰਲਡ ਆਰਡਰ ਦੀਆਂ ਨੀਤੀਆਂ ਆ ਰਹੀਆਂ ਨੇ, ਉਹ ਸਮਝਣ ਦੀ ਕੋਸ਼ਿਸ਼ ਕਰੋ ਹੈ ਕੀ ਉਹ।
ਉਹ ਕੀ ਕਹਿੰਦੇ ਆ, ਦੁਨੀਆ ਦਾ ਜਿਹੜੇ ਸਾਰਾ ਕਾਰਪੋਰੇਟ ਇੱਕ ਥਾਂ ਇਕੱਠਾ ਹੋ ਗਿਆ। ਅੱਜ ਕੱਲਾ ਪੰਜਾਬ ਨਹੀਂ ਲੜ ਰਿਹਾ, ਦੁਨੀਆ ਦੇ ਦਸ ਦੇਸ਼ ਲੜ ਰਹੇ ਆ, ਦਸ ਦੇਸ਼ ਸੜਕਾਂ ਤੇ ਆ। ਪਰਸੋਂ ਇੰਗਲੈਂਡ ਦੇ ਵਿੱਚ ਬਹੁਤ ਵੱਡਾ ਮੁਜ਼ਾਹਰਾ ਹੋਇਆ ਕਿਸਾਨਾਂ ਦੁਆਰਾ। ਬੈਲਜੀਅਮ, ਜਰਮਨ, ਫਰਾਂਸ, ਯੂਰਪ ਦੇ ਕਈ ਦੇਸ਼ ਸੜਕਾਂ ਤੇ ਆ। ਕਿਹਦੇ ਖਿਲਾਫ? ਨਿਊ ਵਰਲਡ ਆਰਡਰ ਦੇ ਖਿਲਾਫ। ਨਿਊ ਵਰਲਡ ਆਰਡਰ ਕੀ ਆ? ਉਹ ਚਾਹੁੰਦੇ ਆ ਪੂਰੀ ਮਨੁੱਖਤਾ ਨੂੰ, ਪੂਰੀ ਧਰਤੀ ਨੂੰ, ਪੂਰੀ ਕਾਇਨਾਤ ਨੂੰ, ਪੂਰੀ ਜਿਹੜੇ ਇੱਥੋਂ ਦਾ ਆਬੋ ਹਵਾ ਪਾਣੀ ਆ ਉਹਨੂੰ ਆਪਣੇ ਕਬਜ਼ੇ 'ਚ ਕਿਵੇਂ ਕਰਨਾ। ਹੁਣ ਮੀਂਹ ਪਿਆ ਨਹੀਂ ਪਰਸੋਂ ਜੋ ਉੱਥੇ ਮੀਂਹ ਪਿਆ ਇੱਥੇ,
ਗੜੀਆਂ ਜੀ ਗੜੀ ਦੇ
ਇਹ ਨਕਲੀ ਮੀਂਹ ਪਵਾਇਆ ਗਿਆ। ਉਹ ਤੁਸੀਂ ਹੁਣ ਨਕਲੀ ਮੀਂਹ ਕਿਵੇਂ ਪੈ ਜਾਊਗਾ?
ਮੰਨਦੇ ਨਹੀਂ ਬਈ ਸਾਡੇ ਲੋਕ
ਚੀਨ ਨੇ ਪੰਜਾਹ ਸਾਲ ਪਹਿਲਾਂ ਪਵਾ ਲਿਆ ਸੀ, ਚੀਨ ਨੇ ਪੰਜਾਹ ਸਾਲ। ਆ ਜਹਾਜ਼ ਨਹੀਂ ਫਿਰਦੇ ਹੁੰਦੇ, ਉਹ ਪਿੱਛੇ ਛੱਡਦੇ ਧੂਆਂ ਜਾ ਉੱਚੇ ਜੇ, ਇਹ ਕੈਮੀਕਲ ਹੁੰਦਾ ਇਹਨਾਂ 'ਚ, ਇਹ ਕੈਮੀਕਲ ਛਿੜਕ ਕੇ ਉੱਤੇ ਨਕਲੀ ਮੀਂਹ ਪਵਾ ਲੈਂਦੇ ਆ। ਦੁਬਈ ਦੇ ਵਿੱਚ ਹੜ੍ਹ ਆਉਣ ਲੱਗ ਗਏ। ਜਿਹੜੀ ਦੁਬਈ ਦੇ ਵਿੱਚ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਮੀਂਹ ਨਹੀਂ ਸੀ ਪੈਂਦੇ, ਉਹ ਦੁਬਈ 'ਚ ਹੜ੍ਹ ਕਿਵੇਂ ਆਉਣ ਲੱਗ ਗਿਆ? ਜਾਣੇ ਕੁੱਲ ਚੀਜ਼ ਦੇ ਉੱਤੇ ਉਹ ਕਹਿੰਦੇ ਕਬਜ਼ਾ ਕਰ ਲੈਣਾ, ਗਲਬਾ ਪਾ ਲੈਣਾ। ਹੁਣ ਨਿਊ ਵਰਲਡ ਆਰਡਰ ਦੀ ਇੱਕ ਨੀਤੀ ਸੁਣਾਉਣਾ ਤੁਹਾਨੂੰ, ਧਿਆਨ ਨਾਲ ਸੁਣ ਲਓ, ਗੱਲਾਂ ਦਾ ਬਹੁਤ ਹੈ, ਗੱਲ ਸੁਣੋ ਧਿਆਨ ਨਾਲ। ਉਹ ਕਹਿੰਦੇ ਵੀ ਅਸੀਂ ਜਿਹੜੀ ਕਰੰਸੀ ਹੈ, ਨਗਦੀ ਪੈਸੇ ਹੈ, ਇਹ ਬੰਦ ਕਰ ਦੇਣੇ ਆ। ਤੁਹਾਡੀ ਜੇਬ 'ਚ ਪੰਜ ਸੌ ਹੈ, ਪੰਜ ਹਜ਼ਾਰ ਹੈ, ਪੰਜਾਹ ਰੁਪਈਆ, ਸੌ ਰੁਪਈਆ, ਦੋ ਸੌ ਰੁਪਈਆ, ਤੁਹਾਡੀਆਂ ਜੇਬਾਂ 'ਚ ਪੈਸੇ ਨਾ ਆਪਣੇ,
ਹੈਗੇ ਆ ਬਈ ਹਰੇਕ ਦੀ।
ਇਹ ਬਦਲ ਕੇ ਇਹਨੂੰ ਜਿਹੜੀ ਕਰੰਸੀ ਉਹ ਬੋਲਦੇ ਆ ਡਿਜੀਟਲ ਕਰੰਸੀ, ਜਿਹੜੀ ਡਿਜੀਟਲ ਕਰੰਸੀ ਹੈ ਉਹ ਕੀ ਆ, ਮੋਬਾਈਲਾਂ 'ਚ ਪੈਸੇ ਆ ਜਾਣੇ ਆ, ਆ ਹੀ ਗਏ। ਆਪਾਂ ਗੂਗਲ ਪੇ ਕਰਦੇ ਆ, ਆਪਾਂ ਤੇਲ ਪਵਾਉਂਦੇ ਆ, ਆਪਾਂ ਕੋਈ ਦੁਕਾਨ ਤੋਂ ਸਮਾਨ ਲੈਂਦੇ ਹੋ, ਕੋਈ ਰੇਹੜੀ ਤੋਂ ਸਮਾਨ ਲੈਂਦੇ ਹੋ, ਤਾਂ ਆਪਾਂ ਸਕੈਨਰ ਦੇ ਬਦਲੇ ਆਪਣਾ ਫੋਨ ਕਰਦੇ ਆ, ਹਨਾ, ਪੈਸੇ ਕੱਟੇ ਜਾਂਦੇ ਆ। ਤੁਹਾਨੂੰ ਲੱਗਦਾ ਬਹੁਤ ਸੌਖੀ ਗੱਲ ਆ, ਨਾ ਪੈਸੇ ਡਿੱਗਣ ਦਾ ਡਰ, ਨਾ ਕੋਈ ਕੱਢ ਕੇ ਲਿਜਾਵੇ, ਨਾ ਖੁੱਲੇ ਕਰਾਉਣ ਦਾ ਡਰ। ਜੇ ਵੀਹ ਰੁਪਏ ਦਾ ਸਮਾਨ ਲਿਆ ਵੀਹ ਕੱਟੇ ਗਏ, ਪੰਜਾਹ ਦਾ ਲਿਆ ਪੰਜਾਹ ਕੱਟੇ ਗਏ, ਅੱਸੀ ਦਾ ਲਿਆ ਅੱਸੀ ਕੱਟੇ ਗਏ, ਹਜ਼ਾਰ ਦਾ ਲਿਆ ਹਜ਼ਾਰ ਕੱਟੇ ਗਏ। ਜਦੋਂ ਨਗਦੀ ਰਾਸ਼ੀ ਬੰਦ ਹੋ ਜਾਣੀ ਆ ਪੂਰਨ ਤੌਰ ਦੇ ਉੱਤੇ, ਜਿਵੇਂ ਆਸਟ੍ਰੇਲੀਆ ਦੇ ਵਿੱਚ ਐਲਾਨ ਹੋ ਚੁੱਕਿਆ ਬਕਾਇਦਾ ਤੌਰ ਤੇ, ਆਸਟ੍ਰੇਲੀਆ ਕਹਿੰਦਾ ਸਾਢੇ ਸੱਤ ਪਰਸੈਂਟ ਲੋਕਾਂ ਨੇ ਦੂਜੇ ਪੈਸੇ ਵਰਤ ਲਏ ਨਗਦੀ, ਬਾਕੀ ਸਾਰੇ ਕਾਰਡ ਵਾਲਾ ਪੈਸਾ ਵਰਤਣ ਲੱਗੇ। ਵੀ ਜਿਹਦੇ ਸੱਤ ਪਰਸੈਂਟ ਲੋਕ ਵੀ ਕਾਰਡਾਂ ਤੇ ਆ ਗਏ, ਅਸੀਂ ਨਗਦੀ ਬਿਲਕੁਲ ਬੰਦ ਕਰ ਦਿੱਤੀ। ਇਹ ਨਿਊ ਵਰਲਡ ਆਰਡਰ ਵਾਲੇ ਕਹਿੰਦੇ ਪੂਰੀ ਦੁਨੀਆ 'ਚ ਨਗਦੀ ਬੰਦ ਕਰਕੇ ਕਰੰਸੀ ਜਿਹੜੀ ਡਿਜੀਟਲ ਕਰ ਦੇਣੀ ਹੈ, ਮੋਬਾਈਲਾਂ ਦੇ ਵਿੱਚ ਪੈਸੇ ਲਿਆਉਣੇ। ਹੁਣ ਤੁਸੀਂ ਬਾਜ਼ਾਰ ਗਏ, ਧਿਆਨ ਨਾਲ ਸੁਣ ਲਿਓ ਗੱਲ, ਮੈਂ ਤੁਹਾਨੂੰ ਸੌਖੇ ਲਫ਼ਜ਼ਾਂ ਸਮਝਾਉਣਾ। ਤੁਸੀਂ ਗਏ ਬਾਜ਼ਾਰ, ਬਾਜ਼ਾਰ ਤੁਹਾਡਾ ਮਨ ਕੀਤਾ ਵੀ ਮੈਂ ਕੁੜਤਾ ਪਜਾਮਾ ਲੈਣਾ, ਮੈਂ ਪੱਗ ਲੈਣੀ ਆ, ਮੈਂ ਜੁੱਤੀ ਲੈਣੀ ਆ, ਮੈਂ ਪੈਂਟ ਲੈਣੀ ਆ।
ਕੱਪੜਿਆਂ ਕੋਲ ਗਏ, ਥਾਨ ਚੋਂ ਕੁੜਤਾ ਪਜਾਮਾ ਪੜਵਾਇਆ, ਉਹਨੇ ਕਿਹਾ ਵੀ ਬਾਰਾਂ ਸੌ ਦਾ ਪੰਦਰਾਂ ਸੌ ਜੇਬ ਚੋਂ ਕੱਢਿਆ, ਪੰਦਰਾਂ ਸੌ ਦੇਤਾ, ਘਰ ਨੂੰ ਆ ਗਏ। ਤੁਸੀਂ ਬਾਜ਼ਾਰ ਗਏ, ਜੀ ਕੀਤਾ ਜੂਸ ਪੀਣਾ ਗਲਾਸ, ਤੁਸੀਂ ਜੂਸ ਦਾ ਗਲਾਸ ਬਣਾਇਆ, ਉਹਨੂੰ ਪੰਜਾਹ ਰੁਪਏ ਦਿੱਤੇ, ਪੀਤਾ, ਆ ਗਏ। ਤੁਸੀਂ ਬਾਜ਼ਾਰ ਗਏ, ਮਨ ਕੀਤਾ ਘਰੇ ਉਹ ਫਲ ਲੈ ਕੇ ਜਾਣੇ ਜਵਾਕਾਂ ਨੂੰ, ਕੇਲਾ, ਸਿਓ, ਸੰਤਰਾ, ਤੁਸੀਂ ਉੱਥੋਂ ਬਾਜ਼ਾਰ ਚੋਂ ਖਰੀਦਿਆ, ਪੈਸੇ ਦਿੱਤੇ, ਆ ਗਏ। ਜਦੋਂ ਨਗਦੀ ਬੰਦ ਹੋ ਗਈ, ਸਾਰਾ ਪੈਸਾ ਕਾਰਡਾਂ 'ਚ ਆ ਗਿਆ, ਮੋਬਾਈਲਾਂ 'ਚ ਆ ਗਿਆ, ਕਰੰਸੀ ਡਿਜੀਟਲ ਹੋ ਗਈ। ਤੁਸੀਂ ਬਾਜ਼ਾਰ ਗਏ, ਕੁੜਤੇ ਪਜਾਮੇ ਦਾ ਮਨ ਕੀਤਾ, ਕੁੜਤਾ ਪਜਾਮਾ ਥਾਨ ਚੋਂ ਪੜਵਾਇਆ, ਆਪਣਾ ਮੋਬਾਈਲ ਸਕੈਨਰ ਦੇ ਮੂਹਰੇ ਕੀਤਾ, ਉਹ ਪੈਸੇ ਉਹਦੇ ਖਾਤੇ 'ਚ ਟ੍ਰਾਂਸਫਰ ਹੋਣੇ ਆ ਨਹੀਂ ਹੋਣੇ, ਤਬਦੀਲ ਹੋਣੇ ਆ ਨਹੀਂ ਹੋਣੇ, ਇਹ ਤੈਅ ਕੌਣ ਕਰੂ? ਜਵਾਬ ਦਿਓ। ਤੁਸੀਂ ਬਾਜ਼ਾਰ ਗਏ, ਜੂਸ ਦਾ ਗਲਾਸ ਪੀਤਾ, ਤੁਸੀਂ ਸਕੈਨਰ ਦੇ ਮੂਹਰੇ ਆਪਣਾ ਮੋਬਾਈਲ ਕੀਤਾ, ਉਹਦੇ ਖਾਤੇ 'ਚ ਪੈਸੇ ਜਾਣ ਨਾ ਜਾਣ, ਇਹ ਤੈਅ ਕੌਣ ਕਰੂਗਾ? ਤੁਸੀਂ। ਛੋਟੇ ਜੇਬ 'ਚ ਪੰਜਾਹ ਰੁਪਇਆ ਮਾਲਕ ਤੁਸੀਂ ਹੋ, ਮੈਂ ਸਮਝਦਾ ਮੇਰੀ ਜੇਬ ਸੌ ਰੁਪਇਆ ਦਾ ਮਾਲਕ ਮੈਂ, ਮੈਂ ਜੋ ਮਰਜ਼ੀ ਖਰੀਦਾਂ, ਜੋ ਮਰਜ਼ੀ ਪਹਿਨਾਂ, ਜੋ ਮਰਜ਼ੀ ਖਾਵਾਂ। ਪੈਸਾ ਮੋਬਾਈਲ 'ਚ ਹੈ, ਇਹਦਾ ਕੰਟਰੋਲ ਕਿਹਦੇ ਕੋਲੇ ਹੋਊਗਾ? ਤੁਹਾਡਾ ਬੈਂਕ ਦਾ ਖਾਤਾ, ਤੁਹਾਡਾ ਆਧਾਰ ਕਾਰਡ, ਪੈਨ ਕਾਰਡ, ਜ਼ਮੀਨਾਂ ਦੇ ਨੰਬਰ, ਮੋਬਾਈਲ ਦੇ ਨੰਬਰ ਲਿੰਕ ਕਰਤੇ ਕਿ ਨਹੀਂ ਕਰਤੇ, ਜੋੜਤੇ ਕਿ ਨਹੀਂ ਜੋੜਤੇ? ਕੰਟਰੋਲ ਕਿਹਦੇ ਕੋਲ ਆ? ਆਹ ਮੋਬਾਈਲ ਦਾ ਕੰਟਰੋਲ ਕਿਹਦੇ ਕੋਲੇ ਆ? ਤੁਹਾਡੇ ਕੋਲੇ ਆ। ਨੈਟ ਬੰਦ ਹੋ ਗਿਆ ਸੱਤ, ਇਸ ਵੇਲੇ ਪੰਜਾਬ ਦੇ ਸੱਤ ਜ਼ਿਲ੍ਹਿਆਂ 'ਚ ਨੈਟ ਬੰਦ ਹੈ। ਉੱਥੇ ਆ ਮੋਬਾਈਲ ਦੀ ਕੀਮਤ ਕਿੰਨੀ ਹੈ? ਪੰਜ ਰੁਪਏ ਵੀ ਖੋਖਾ ਹੈ ਰਬੜ ਦਾ। ਇੱਥੇ ਬੈਠੇ ਆ, ਉੱਥੇ ਬੈਠੇ ਨੈਟ ਬੰਦ ਕਰ ਦੇਣਗੇ, ਇਹਦੀ ਕੀਮਤ ਕੀ ਹੈ? ਕੰਟਰੋਲ ਕਿਹਦੇ ਕੋਲੇ ਆ? ਤੁਸੀਂ ਕਹੋਗੇ ਸਾਡੇ ਕੋਲੇ ਆ, ਅਸੀਂ ਤਾਂ ਕੋਡ ਲਾ ਕੇ ਰੱਖਦੇ ਆ, ਲੈ ਅਸੀਂ ਚਲਾਵਾਂਗੇ। ਲੈ ਇਹਦਾ ਨੈਟ ਬੰਦ ਹੋ ਗਿਆ, ਮਾਰੀ ਜਾਓ ਮੱਥਾ, ਕਿੱਥੇ ਲੱਗੂਗਾ ਇਹ? ਕਿਤੇ ਵੀ ਨਹੀਂ। ਤੁਸੀਂ ਕਹੋਗੇ ਧੱਕਾ, ਆਪਦੀ ਮਰਜ਼ੀ ਨਾਲ ਖਾ ਵੀ ਨਹੀਂ ਸਕਦੇ, ਪੀ ਵੀ ਨਹੀਂ ਸਕਦੇ, ਪਹਿਨ ਵੀ ਨਹੀਂ ਸਕਦੇ, ਚੱਕੋ ਝੰਡੇ ਸੜਕ ਘੇਰਦੇ ਆ। ਲਓ ਜੀ, ਕਿੰਨੇ ਕੁ ਗਿਆ, ਜੱਗਰ ਗਿਆ, ਦਰਸ਼ਨ ਗਿਆ, ਜੀਤਾ ਗਿਆ, ਲੈ ਵੀ ਇਹਦਾ ਖਾਤਾ ਬੰਦ ਕਰ ਦਿਓ, ਉੱਥੇ ਹੀ ਕਰ ਦਿਓ, ਚੀਕਾਂ ਫੇਰ ਮਾਰੋ। ਤੁਸੀਂ ਬਾਜ਼ਾਰ ਤੇ ਨਿਰਭਰ ਹੋ, ਕੁੱਲ ਚੀਜ਼ ਬਾਜ਼ਾਰ ਚੋਂ ਲੈਣੀ ਹੈ। ਅੱਜ ਤੋਂ ਚਾਲੀ ਸਾਲ ਪਿੱਛੇ ਜਾਓ, ਤੁਹਾਡੇ ਘਰਾਂ ਦੇ ਵਿੱਚ ਦੋ ਚੀਜ਼ਾਂ ਬਾਜ਼ਾਰ ਚੋਂ ਆਉਂਦੀਆਂ ਸੀ, ਲੂਣ ਦੀ ਗੁਥਲੀ ਤੇ ਚਾਹ ਪੱਤੀ। ਸਾਡੀਆਂ ਬੁੜੀਆਂ ਹਾਰੇ ਜਾ ਕੇ ਦੱਬ ਦਿੰਦੀਆਂ ਬੇਬੇ ਸਾਡੀਆਂ, ਤੜਕੇ ਕੱਢ ਕੇ ਉਹੀ ਪਾਥੀ ਬਾਲ ਲੈਂਦੀਆਂ। ਅਸੀਂ ਸਿੱਖਾਂ ਦੀ ਡੱਬੀ ਵੀ ਮੁੱਲ ਨਹੀਂ ਸੀ ਲੈਂਦੇ। ਮੂੰਗੀਆਂ, ਮੱਕੀਆਂ, ਸਰਮਾਂ, ਕਣਕਾਂ, ਛੋਲੇ, ਗੁੜ, ਗੰਨੇ, ਦੁੱਧ, ਘਿਓ, ਦਹੀਂ ਸਾਡੇ ਘਰ 'ਚ ਹੁੰਦਾ ਸੀ। ਤੇ ਹੁਣ ਮੈਨੂੰ ਐ ਦੱਸੋ, ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਆਪਣੇ ਘਰੇ ਤੁਹਾਡੇ ਹੁੰਦੀ ਹੈ, ਕੁੱਲ ਚੀਜ਼ ਤੁਸੀਂ ਬਾਜ਼ਾਰ ਤੋਂ ਲੈਂਦੇ ਹੋ।
ਉਹਨੂੰ ਬੁਲਾ ਲਾ।
ਅੱਗੇ ਆ ਜਾਓ, ਜੀਐਮ, ਇੱਕ ਜੀਐਮ ਬੀ ਆਇਆ,
ਇਹ ਨਹੀਂ ਆਉਂਦੇ।
ਹੂੰ ਹੂੰ
ਉਹ ਜਿਹੜਾ ਜੀ ਐਮ ਬੀ ਆ, ਸਰੋਂ ਦਾ ਰੌਲਾ ਪੈ ਰਿਹਾ, ਉਹ ਇੱਕ ਸਾਲ ਪੈਦਾ ਹੋਊ, ਅਗਲੇ ਸਾਲ ਪੈਦਾ ਨਹੀਂ ਹੋਣਾ। ਸੋਨੂੰ ਅਗਲੇ ਵਾਰੀ, ਦੂਜੇ ਵਾਰੀ, ਮੈਂ ਸੂਰਜਮੁਖੀ ਬੀਜਦਾ ਹਰ ਸਾਲ। ਮੈਂ ਇੱਕ ਵਾਰੀ ਸੂਰਜਮੁਖੀ ਦਾ ਬੀਜ ਰੱਖ ਲਿਆ, ਉਹ ਅਗਲੇ ਵਾਰੀ ਉੱਗੇ ਨਹੀਂ, ਉੱਗਰੇ ਨਹੀਂ, ਮੈਨੂੰ ਦੁਬਾਰਾ ਯੂਨੀਵਰਸਿਟੀ ਲੁਧਿਆਣਾ ਲਿਆ ਕੇ ਲਾਉਣਾ ਪਿਆ। ਤੁਸੀਂ ਸਰੋਂ, ਛੋਲੇ, ਕਣਕ ਘਰੇ ਰੱਖਦੇ ਹੋ, ਉਹਦੇ ਵਿੱਚੋਂ ਹੀ ਬੀਜ ਕੱਢ ਕੇ ਬੀਜ ਦਿੰਦੇ ਹੋ, ਉਹ ਪੈਦਾ ਹੋ ਜਾਂਦਾ।
ਤੂੰ ਕਿੱਥੇ ਗਿਆ ਸੀ? ਘਰੇ।
ਤੁਹਾਨੂੰ ਘਰਾਂ ਤੋਂ ਕੱਢ ਕੇ ਬਾਜ਼ਾਰਾਂ ਤੇ ਲਿਆਂਦਾ। ਤੁਸੀਂ ਅੱਜ ਕੋਈ ਸਬਜ਼ੀ ਲੈਣੀ ਆ, ਕੋਈ ਦਾਲ ਲੈਣੀ ਆ, ਕੋਈ ਮਸਾਲੇ ਮਿਰਚ ਲੈਣੀ ਆ, ਦੁਕਾਨਾਂ ਤੋਂ, ਰੇਹੜੀਆਂ ਤੋਂ, ਬਾਜ਼ਾਰਾਂ ਚੋਂ ਖਰੀਦ। ਤੁਹਾਨੂੰ ਬਾਜ਼ਾਰਾਂ ਤੇ ਲਿਆ ਕੇ ਕਾਰਡਾਂ 'ਚ ਪੈਸੇ ਪਾ ਕੇ ਤੁਹਾਨੂੰ ਪੂਰੀ ਤਰ੍ਹਾਂ ਸ਼ਿਕੰਜੇ 'ਚ ਕਰ ਲੈਣਗੇ। ਇਹ ਨਿਊ ਵਰਲਡ ਆਰਡਰ ਹੈ। ਸਮਝ ਪਈ ਗੱਲ ਕਿ ਨਹੀਂ ਪੱਲੇ? ਤੇਰੇ ਤਾਂ ਪੈਂਦੀ ਹੈ, ਮੈਂ ਦੋਦੇ ਵੀ ਮਿਲਿਆ ਸੀ, ਬਾਕੀਆਂ ਨੂੰ ਪੁੱਛਦਾ ਮੈਂ ਵੀ ਪਹਿਲੇ ਪੈਂਦੀ ਹੈ ਨਹੀਂ ਪੈਂਦੀ ਹੈ? ਨਹੀਂ ਪਿੰਡ 'ਚ ਲਾਇਬ੍ਰੇਰੀ ਨਹੀਂ ਹੋਣੀ,
ਏਟੀਐਮ ਮਸ਼ੀਨਾਂ 'ਚ ਬੰਦ ਕਰੀ ਬੈਠਾ ਸਾਰਿਆਂ ਨੂੰ।
ਉਹੀ ਰੌਲਾ ਤਾਂ ਉਹੀ ਹੈ, ਪੈ ਜਾਣੀ ਆ। ਉਹ ਤੇ ਅਮਲ ਕਿੱਥੇ ਆ?
ਮੋਦੀ ਕੋਲੇ ਜਾਣੀ।
ਅਮਲ ਤਾਂ ਹੈ ਨਹੀਂ ਕਿਤੇ। ਤੁਸੀਂ ਕਹਿੰਦੇ ਜ਼ਮੀਨ 'ਚ ਕੁਝ ਨਹੀਂ ਰੱਖਿਆ, ਜ਼ਮੀਨਾਂ ਵੇਚ ਦਿਓ। ਆਹ ਵਾਨੀਆਂ ਦੇ ਵਿਆਹ ਦੇ ਉੱਤੇ, ਵਾਨੀ ਦੇ ਮੁੰਡੇ ਦਾ ਵਿਆਹ ਦੇਖਿਆ, ਦੇਖ ਰਹੇ ਹੋ ਮੀਡੀਆ ਚੱਲ ਰਿਹਾ ਨਾ, ਉਹ ਘੋਗੜ ਜੇ ਦਾ, ਉਹਦੇ ਬਿਲ ਗੇਟਸ ਆਇਆ ਵਿਆਹ 'ਚ। ਹੁਣ ਬਿਲ ਗੇਟਸ ਕੌਣ ਆ? ਬਿਲ ਗੇਟਸ ਦੁਨੀਆ ਦੇ ਪਹਿਲੇ ਲੱਖ ਏਕੜ ਪੈਲੀ ਖਰੀਦੀ ਆ। ਇੱਕ ਐਲਨ ਮਸਕ ਹੈ ਜਿਹੜਾ ਟਵਿੱਟਰ ਚਲਾਉਂਦਾ, ਇਹਨੇ ਤੀਹ ਲੱਖ ਏਕੜ ਪੈਲੀ ਖਰੀਦੀ ਹੈ ਦੁਨੀਆ 'ਚ। ਆਪਣੇ ਭੁੱਚੋ ਦੇ ਹਸਪਤਾਲ ਦੇ ਸਾਹਮਣੇ ਕਿਸੇ ਕੰਪਨੀ ਨੇ ਸੌ ਕਿੱਲਾ ਜ਼ਮੀਨ ਖਰੀਦ ਕੇ ਰੱਖਤੀ, ਤਿੰਨ ਸਾਲ ਹੋ ਗਏ ਕੋਈ ਫਸਲ ਨਹੀਂ ਬੀਜੀ ਉਹਨੇ।
ਬਸ ਬਸ।
ਜੇ ਕੋਈ ਨਾਲ ਲੱਗਦਾ ਕਿੱਲਾ ਪੰਜ ਕਰੋੜ ਮੰਗਦਾ, ਉਹ ਕਹਿੰਦੇ ਚੱਕ ਸੱਤ, ਰਜਿਸਟਰੀ ਕਰਾ ਤੜਕੇ। ਕੋਈ ਅੱਠ ਮੰਗਦਾ, ਉਹ ਕਹਿੰਦਾ ਚੱਕ ਦਸ, ਤੜਕੇ ਚੱਲ। ਮੈਂ ਨਗਲੇ ਪਿੰਡ ਗਿਆ, ਸਿੰਗੋ ਲਹਿਰੀ ਕੋਲ ਪਿੰਡ, ਨਗਲੇ ਕੰਪਨੀ ਆਈ ਹੈ ਕੋਈ, ਉਹ ਤੀਹ ਸਾਲਾਂ ਪਟੇ ਤੇ ਜ਼ਮੀਨ ਲੈਂਦੀ ਹੈ, ਪਚੱਤਰ ਹਜ਼ਾਰ ਠੇਕਾ, ਹਰ ਸਾਲ ਪੰਜ ਪਰਸੈਂਟ ਵਧਾਇਆ ਕਰਾਂਗੇ, ਜਿੰਨੀ ਮਰਜ਼ੀ ਜ਼ਮੀਨ ਦੇ ਦਿਓ। ਮੈਂ ਪਰਸੋਂ ਚੌਥੇ ਮਲੇਰਕੋਟਲੇ ਗਿਆ ਟੂਰਨਾਮੈਂਟ ਤੇ ਕਬੱਡੀ ਦੇ ਤੇ, ਉੱਥੇ ਮੈਨੂੰ ਪਟਵਾਰ ਯੂਨੀਅਨ ਦਾ ਪ੍ਰਧਾਨ ਮਿਲ ਗਿਆ। ਉਹ ਕਹਿੰਦਾ ਬਾਈ ਜਿਹੜੀਆਂ ਰਜਿਸਟਰੀਆਂ ਸਾਡੇ ਕੋਲ ਹੁਣ ਹੁੰਦੀਆਂ ਨੇ, ਉਹ ਵੱਡੀਆਂ ਵੱਡੀਆਂ ਕੰਪਨੀਆਂ ਆ ਕੇ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਖਰੀਦ ਰਹੀਆਂ ਨੇ। ਸੋਚੋ, ਤੁਸੀਂ ਕਹਿੰਦੇ ਜ਼ਮੀਨ ਵੇਚ ਕੇ ਕੋਈ ਕਲੋਨੀ ਕੱਟਣ ਆ ਜੇ, ਆ ਬਠਿੰਡੇ ਕੱਟੀ ਜਾਂਦੇ ਆਪਣੇ ਨਾਲ ਨਾਲ। ਤੁਸੀਂ ਪੰਜਾਹ ਲੱਖ ਕਿੱਲੇ ਦਾ ਮਿਲ ਜੇ, ਭੱਜ ਕੇ ਜਾ ਕੇ ਸਾਡੀ ਜ਼ਮੀਨ ਲੈ। ਕੋਈ ਸੜਕ ਲੰਘ ਜੇ, ਮੇਰੇ ਪਿੰਡ ਵੀ ਦੋ ਸੜਕਾਂ ਲੰਘੀਆਂ, ਜਿੰਨਾ ਬੰਦਿਆਂ ਦੀ ਸੜਕ ਜ਼ਮੀਨ ਨਹੀਂ ਆਈ ਉਹਨਾਂ ਦੀ ਕਈ ਰੋਟੀ ਟੁੱਟੀ ਰਹੀ ਹੈ ਵੀ ਸਾਡੀ ਜ਼ਮੀਨ ਕਿਉਂ ਨਹੀਂ ਪੰਜਾਹ ਲੱਖ ਕਿੱਲੇ ਦਾ ਮਿਲ ਗਿਆ।
ਪੰਜ ਤੋਂ ਸੱਤ ਸਾਲ ਖੜ ਲੋ, ਖੜ ਜੋ, ਲਿਖ ਕੇ ਲੈ ਕੇ ਜਾਣਾ ਇੱਥੇ ਮੈਂ। ਜੇ ਕਿਸੇ ਵੀ ਕੀਮਤ, ਕਿਸੇ ਵੀ ਕੀਮਤ ਵੀ ਪੰਜਾਹ ਲੱਖ ਦੀ ਗੱਲ ਕਰ ਦੋ, ਜੇ ਪੰਜਾਹ ਕਰੋੜ ਨੂੰ ਵੀ ਕਿੱਲਾ ਥਿਆ ਗਿਆ, ਤੁਹਾਡੇ ਕੋਲੇ ਉਹ ਧਰਤੀ ਆ ਦੁਨੀਆ ਦੀ ਜਿਹੜੀ ਸੌ ਮਣ ਦਾਣੇ ਪੈਦਾ ਕਰਦੀ ਆ। ਆ ਬਾਈ ਜੀ ਬੈਠੇ ਅਮਰੀਕਾ ਵਾਲੇ, ਪੰਜਾਹ ਮਣ ਤੋਂ ਵੱਧ ਕਿਸੇ ਧਰਤੀ ਦੇ ਦਾਣੇ ਨਹੀਂ ਪੈਦਾ। ਕਦੇ ਛੇ ਮਹੀਨੇ ਬਰਫ਼ ਪੈਂਦੀ ਹੈ, ਕਦੇ ਪਾਣੀ ਆਏ, ਮੁਗਲ ਆਏ, ਸੱਕ ਆਏ, ਕਿਸਾਨ ਆਏ, ਹੂਣ ਆਏ, ਅਬਦਾਲੀ ਆਏ, ਅੰਗਰੇਜ਼ ਆਏ, ਕਿਉਂ ਲੜੇ? ਕਿਉਂਕਿ ਅਸੀਂ ਇਹ ਧਰਤੀ ਦੇ ਮਾਲਕ ਸੀ। ਇਹ ਧਰਤੀ ਨਹੀਂ ਕਦੇ ਛੱਡੀ। ਖੂਨ ਵੀ ਡੋਲਤਾ, ਸਿਰ ਵੀ ਸਾਡੇ ਲੱਗੇ ਆ, ਹਜ਼ਾਰਾਂ ਲੱਖਾਂ ਸਿਰ ਧਰਤੀ ਦੀ ਖਾਤਰ ਅਸੀਂ ਲਾਏ ਆ। ਅੱਜ ਅਸੀਂ ਦਾਅਵਾ ਤੇ ਕਬਜ਼ਾ ਇਹ ਧਰਤੀ ਤੋਂ ਛੱਡ ਕੇ ਭੱਜ ਰਹੇ। ਤੁਹਾਡੇ ਬਜ਼ੁਰਗਾਂ ਨੇ ਢਿੱਡ ਪੇਟ ਬੰਨ੍ਹ ਕੇ, ਫਿੱਡੇ ਛੱਤਰ ਪਾ ਕੇ, ਟਾਕੀਆਂ ਵਾਲੇ ਪਾ ਕੇ ਬਾਈ ਜ਼ਮੀਨਾਂ ਜੋੜੀਆਂ ਨੇ। ਅੱਗੇ ਜੇ ਕਿਸੇ ਬੰਦੇ ਦੀ ਕਨਾਲ ਜ਼ਮੀਨ ਵੀ ਵਿਕ ਜਾਂਦੀ ਨਾ, ਬੰਦਾ ਬਿਮਾਰ ਹੋ ਕੇ ਮੰਜੇ ਤੇ ਪੈ ਜਾਂਦਾ ਸੀ। ਹੁਣ ਮੁੰਡੇ ਕਹਿੰਦੇ ਬਾਪੂ ਕੋਠੀ ਫਿਰਨੀ ਤੋਂ ਦਿਖਣੀ ਚਾਹੀਦੀ ਹੈ। ਵਾਲੇ ਸੁਣੇ ਤੇ ਕਿੱਲਾ ਡੂਢ ਹੁੰਦਾ, ਮੁੰਡਾ ਕਲੱਚ ਛੱਡਦਾ, ਗਵਾਂਢੀਆਂ ਦੇ ਜਾ ਵੜਦਾ ਟਰੈਕਟਰ, ਉਦੋਂ ਬਾਪੂ ਦਾ ਪਕਾਰਾ ਵਰਜ ਜਾਂਦਾ। ਹੋਸ਼ੇ ਬਹੁਤ ਹੋ ਗਏ ਸੀ ਬਾਈ। ਮੈਂ ਮਹਿਲ ਕਲਾਂ ਦੇ ਬੰਦੇ ਦਾ ਵਿਆਹ ਬਰਨਾਲੇ ਉੱਥੇ ਵਗ ਗਿਆ, ਜਵੰਦੇ ਦਾ ਖਾੜਾ ਲੱਗਿਆ, ਚਾਰ ਪੰਜ ਭਾਂਤੀ ਉਹਦੇ ਮੱਛੀ ਦੇ ਮੀਟ ਮੂਟ ਪਤਾ ਨਹੀਂ ਕੀ ਕੁਛ ਚੱਲੇ, ਸ਼ਰਾਬਾਂ ਸ਼ਰੂਬਾਂ ਕਈ ਪ੍ਰਕਾਰ ਦੀਆਂ ਚੱਲਣ। ਉਹਦਾ ਰਾਜਾ ਸੀ, ਉਹਦੇ ਕੋਲ ਬੈਠਾ, ਮੈਂ ਕਿਹਾ ਬਾਈ ਕਿੰਨਾ ਖਰਚਾ ਆ ਜੂ ਵਿਆਹ ਤੇ? ਕਹਿੰਦਾ ਸੱਠ ਲੱਖ ਆ ਜੂ। ਮੈਂ ਕਿਹਾ ਦੋ ਕਿੱਲਿਆਂ ਦੀ ਕਮਾ ਆਪਣੀ ਦੋ ਕਿੱਲਿਆਂ ਦੀ ਕੀਮਤ ਪੰਜਾਂ ਘੰਟਿਆਂ ਦੀ ਪਊ, ਪੰਜ ਘੰਟੇ ਵਿਆਹ ਦੇ। ਮੈਂ ਕਿਹਾ ਵੱਧ ਤੋਂ ਵੱਧ ਮੇਰੇ ਵਰਗੇ ਜਾਂ ਕੋਈ ਹੋਰ ਗੱਡੀ 'ਚ ਬਹਿ ਕੇ ਇੰਨਾ ਕਹਿਣਗੇ, ਆ ਯਾਰ ਵਿਆਹ ਦਾ ਸਵਾਦ ਆ ਗਿਆ, ਬਸ ਐਦੂ ਵੱਧ ਮੈਡਲ ਨਹੀਂ ਪਾਉਣਾ ਕਿਸੇ ਨੇ ਤੇਰੇ। ਤੇ ਅਸੀਂ ਉਹੀ ਸਮਾਜ ਨੱਕ ਰੱਖਣ ਦੇ ਮਾਰੇ ਵਿਆਹਾਂ ਤੇ, ਭੋਗਾਂ ਤੇ, ਘਰਾਂ ਤੇ ਕਰਜ਼ੇ ਚੱਕ ਚੱਕ ਕੇ ਵੱਡੀਆਂ ਗੱਡੀਆਂ ਲੈ ਲਈਆਂ, ਵੱਡੇ ਟਰੈਕਟਰ ਲੈ ਲਏ। ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਬੋਤਿਆਂ ਦਾ ਬੋਤੀਆਂ ਦਾ ਹਲ ਵੀ ਵਾਹਿਆ, ਬਲਦਾਂ ਦੇ ਹਲ ਵੀ ਵਾਹੇ। ਆ ਸਟੌਰ ਜਿਹਾ ਟਰੈਕਟਰ ਹੁੰਦਾ ਸੀ ਚਿੱਟੇ ਜਿਹੇ ਸਾਡੇ ਲੋਕਾਂ ਕੋਲੇ, ਤੀਹ ਤੀਹ ਕਿੱਲਿਆਂ ਦੀ ਖੇਤੀ ਉਸ ਲਈ ਕਰੀ ਗਏ ਆ। ਸਾਡੇ ਮੁੰਡੇ ਸਾਡੀ ਜਵਾਨੀ ਇਹ ਡੱਕਾ ਨਹੀਂ ਪੂਰਾ ਕਰਕੇ ਰਾਜੀ। ਸਾਰੇ ਚੰਗਾ ਮੋਬਾਈਲ ਭਾਲਦੇ ਆ, ਚੰਗਾ ਖਾਣਾ, ਚੰਗਾ ਕੱਪੜਾ। ਆ ਬਾਈ ਜੀ ਨੂੰ ਪੁੱਛ ਲਓ, ਬਾਹਰ ਜਾ ਕੇ ਉਹੀ ਅਠਾਰਾਂ ਅਠਾਰਾਂ ਘੰਟੇ ਕੰਮ ਤੇ ਲੱਗੇ ਰਹਿੰਦੇ ਆ, ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ। ਜਿੰਨਾ ਸਾਦਾ ਜੀਵਨ ਸੀ, ਸੌਖੇ ਸੀ ਬਾਈ, ਜਿੰਨਾ ਲੋਕ ਦਿਖਾਵੇ 'ਚ ਪੈ ਗਏ ਔਖੇ ਹੋ ਗਏ।